ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ PCS Punjab ਅੱਡਾ 24/7 ਦੇ ਉੱਪਰ। ਮੈਂ ਗਗਨ ਫਿਰਦੌਸੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਵਿਦਿਆਰਥੀਓ, ਮੈਨੂੰ ਲੱਗਦਾ ਹੈ ਕਿ ਤੁਹਾਡੇ ਜਿਹੜਾ ਇਮਤਿਹਾਨ ਸੀਗਾ ਬਹੁਤ ਬਾਕਮਾਲ ਹੋਇਆ ਸੀ। ਬਾਕਮਾਲ ਇਸ ਕਰਕੇ ਕਿਉਂਕਿ ਜਿਹੜੇ ਤੇ ਵਿਦਿਆਰਥੀ ਬਹੁਤ ਟਾਈਮ ਤੋਂ ਪ੍ਰਪੇਅਰ ਸੀਗੇ, ਤਿਆਰੀਆਂ ਕਰ ਰਹੇ ਸੀਗੇ, ਉਹਨਾਂ ਲਈ ਐਗਜ਼ਾਮ ਤਾਂ ਬਹੁਤ ਬਾਕਮਾਲ ਰਿਹਾ, ਬਟ ਜਿਹੜੇ ਨਵੇਂ ਸੀਗੇ ਉਹਨਾਂ ਦੇ ਆਸਪੈਕਟਸ ਜਿਹੜੇ ਥੋੜੇ ਡਿਫਰੈਂਟ ਸੀਗੇ। ਤਾਂ ਅੱਜ ਦੇ ਇਸ ਲੈਕਚਰ ਦੀ ਮੈਂ ਗੱਲ ਕਰਾਂ, ਪਹਿਲਾਂ ਤਾਂ ਜਿਹੜੀ ਪੰਜਾਬੀ ਸੀ ਐਕਸਪੈਕਟੇਸ਼ਨ ਨਾਲੋਂ ਬਹੁਤ ਅਲੱਗ ਆ ਗਈ, ਠੀਕ ਹੈ ਜੀ। ਜੋ ਅਸੀਂ PYQs 'ਚ ਪੜ੍ਹਦੇ ਸੀਗੇ, ਜੋ ਸਾਨੂੰ ਸਿਲੇਬਸ ਦਿੱਤਾ ਗਿਆ ਸੀਗਾ, ਠੀਕ ਹੈ, ਉਹਦੇ ਵਿੱਚੋਂ ਜਿਹੜੀਆਂ ਡਾਇਰੈਕਟ ਚੀਜ਼ਾਂ ਆਈਆਂ ਨੇ ਉਹ ਬਹੁਤ ਘੱਟ ਆਈਆਂ ਨੇ। ਇਨਡਾਇਰੈਕਟ ਚੀਜ਼ਾਂ, ਮਤਲਬ ਜਿਹੜਾ ਕੰਸੈਪਚੁਅਲ ਕਲੈਰਿਟੀ ਦੀ ਮੈਂ ਗੱਲ ਕਰਦਾ ਹੁੰਦਾ, ਉਹਦੇ ਵਿੱਚੋਂ ਜ਼ਿਆਦਾ ਸਵਾਲ ਆ ਗਏ, ਠੀਕ ਹੈ ਜੀ। ਐਜ਼ ਸੱਚ ਜੇ ਮੈਂ ਕਹਿ ਦਾਂ, ਸ਼ੁੱਧ ਸ਼ੁੱਧ ਚੋਂ ਸਵਾਲ ਸਾਨੂੰ ਦੇਖਣ ਨੂੰ ਮਿਲ ਗਏ, ਠੀਕ ਹੈ। ਮੁਹਾਵਰੇ ਤੇ ਪਲੱਸ ਅਖਾਣ, ਇਹ ਦੋਨੇ ਸਾਨੂੰ ਦੇਖਣ ਨੂੰ ਮਿਲ ਗਏ। ਸਮਾਨਾਰਥੀ ਜਿਹੜੇ ਸ਼ਬਦ ਹੈ ਉਹ ਸਾਨੂੰ ਦੇਖਣ ਨੂੰ ਮਿਲ ਗਏ। ਸੋ ਓਵਰਆਲ ਆਪਣਾ ਪੇਪਰ ਪੰਜਾਬੀ ਦਾ ਵਧੀਆ ਹੋਇਆ। ਬਸ ਗੱਲ ਇਹ ਸੀ ਕਿ ਬੱਚੇ ਇਹ ਤੋਂ ਘਬਰਾ ਗਏ। ਇਹ ਕਾਵਿ ਟੋਟਾ ਸੀਗਾ, ਮਤਲਬ ਮੈਂ ਤੁਹਾਨੂੰ ਇੱਕ ਗੱਲ ਇਹਦੇ ਵੀ ਇੰਸਟਰਕਸ਼ਨ ਦੇ ਕੇ ਭੇਜਿਆ ਸੀਗਾ ਤੁਹਾਨੂੰ ਕਿ ਰਿਪੀਟ ਕਰ ਲਿਓ ਲਾਈਨਾਂ ਜੇ ਤੁਹਾਨੂੰ ਕੋਈ ਨਾ ਚੀਜ਼ ਸਮਝ ਆਏ, ਨੰਬਰ 1। ਦੂਜਾ, ਪੈਰੇ ਨੂੰ ਪੜਨ ਤੋਂ ਬਾਅਦ ਹੀ ਉੱਤਰ ਦੇਣਾ ਤੇ ਆਪਣਾ ਜਿਹੜਾ ਦਾਇਰਾ ਹੈ ਉਹਦੇ ਅਕੋਰਡਿੰਗ ਹੀ ਚਲਾਉਣਾ, ਐਵੇਂ ਬਾਹਰ ਦੀਆਂ ਗੱਲਾਂ ਦੇ ਨਾਲ ਤੇ ਮੈਂ ਨਹੀਂ ਚਾਹੁੰਦਾ ਕਿ ਸੀਗਾ ਕਿ ਤੁਸੀਂ ਉੱਤਰ ਦਿਓ। ਇਹ ਦੋ ਗੱਲਾਂ ਨੂੰ ਤੁਸੀਂ ਧਿਆਨ ਨਾਲ ਸਮਝਿਆ, ਪੇਪਰ ਬਹੁਤ ਵਧੀਆ। ਸੋ ਹੁਣ ਮੈਂ ਅੱਜ ਦੀ ਇਸ ਕਲਾਸ ਵਿੱਚ ਆਪਾਂ ਇੱਕ ਵਾਰ ਐਨਾਲਿਸਿਸ ਕਰਦੇ ਹਾਂ। ਪਹਿਲਾਂ ਸਾਨੂੰ ਆਨਸਰ ਕੀ ਵੀ ਅਫੀਸ਼ੀਅਲੀ ਆ ਚੁੱਕੀ ਹੈ, 73 74 ਕੁਐਸਚਨ ਤੋਂ ਚੱਲਦੇ ਹਾਂ ਆਪਾਂ। ਕਹਿੰਦੇ ਕਿ ਉਸਨੇ ਘਰ ਵਿੱਚ ਇੱਕ ਫਲਦਾਰ ਪੇੜ ਲਗਾਇਆ, ਫਲਾਂ ਦੀ ਆਸ ਵਿੱਚ ਪਾਲਦਾ ਰਿਹਾ ਉਸ ਨੂੰ ਬੱਚਿਆਂ ਵਾਂਗ, ਠੀਕ ਹੈ। ਔਰ ਮੈਂ ਇੱਕ ਹੋਰ ਗੱਲ ਕਹਿ ਦਾਂ ਤੁਹਾਨੂੰ, ਮੈਂ ਤੁਹਾਨੂੰ ਕਹਿਣਾ ਹੁੰਦਾ ਹੈ ਕਿ ਯਾਰ ਮੇਰੀ ਕਲਾਸ ਲਾਓਗੇ ਨਾ ਪਹਿਲੇ ਦਿਨ ਤੇ ਜਿਹੜੀ ਲਾਸਟ ਦਿਨ ਹੋਊਗਾ, ਤੁਹਾਨੂੰ ਕੱਲੀ ਲਾਈਨ ਜਿਹੜੀ ਆ ਉਹਦੇ ਚੋਂ ਪਤਾ ਲੱਗ ਜੂਗਾ ਕਿ ਬਈ ਕਿਹੜਾ ਨਾਮ ਹੈ, ਕਿਹੜਾ ਪੜਨਾਂਵ ਹੈ। ਸੋ ਇਹ 'ਚ ਕੋਈ ਸ਼ੱਕ ਨਹੀਂ ਕਿ ਤੁਹਾਨੂੰ ਮੈਂ ਕੈਪੇਬਲ ਬਣਾਇਆ ਸੀਗਾ। ਮੈਰਾਥਨ ਆਪਾਂ ਲਾਈ, ਡਾਇਰੈਕਟ ਸਵਾਲ ਨਹੀਂ ਸੀ ਆਉਣਾ ਮੈਰਾਥਨ 'ਚੋਂ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ, ਡਾਇਰੈਕਟ ਸਵਾਲ ਜਿਹੜਾ ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਹੁੰਦਾ, ਬਟ ਮੈਂ ਤੁਹਾਨੂੰ ਇੰਨੇ ਕੈਪੇਬਲ ਬਣਾ ਦਿੱਤਾ ਸੀਗਾ ਵਿਦਿਆਰਥੀਓ ਵੀ ਤੁਸੀਂ ਜਿਹੜੇ ਸਵਾਲ ਨੇ ਵਧੀਆ ਤਰੀਕੇ ਨਾਲ ਜਿਹੜੇ ਹੱਲ ਕਰ ਸਕਦੇ ਸੀਗੇ, ਹਨਾ। ਤਾਂ 73 ਜਿਹੜਾ ਸਵਾਲ ਤੋਂ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਕਲਾਸ, ਠੀਕ ਹੈ।
73 ਤੋਂ 74। ਉਸਨੇ ਘਰ ਵਿੱਚ ਇੱਕ ਫਲਦਾਰ ਪੇੜ ਲਗਾਇਆ। ਔਰ ਮੈਨੂੰ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਪੇਪਰ ਕਿਵੇਂ ਦਾ ਹੋਇਆ, ਖਾਸ ਤੌਰ ਤੇ ਪੰਜਾਬੀ ਦੇ ਪੇਪਰ ਨੂੰ ਜਦੋਂ ਤੁਸੀਂ ਦੇਖਿਆ ਤਾਂ ਤੁਸੀਂ ਕੀ ਫੀਲ ਕੀਤਾ, ਕਿਉਂਕਿ ਇੱਕ ਤਰ੍ਹਾਂ ਦਾ ਮੇਲਾ ਹੀ ਹੁੰਦਾ ਮੈਂ ਕਹਾਂ PCS ਨਾ, ਤੇ ਬਹੁਤ ਟਾਈਮ ਬਾਅਦ ਆਇਆ ਔਰ ਇੱਕ ਨਵਾਂ ਰੂਪ ਸਾਹਮਣੇ ਲੈ ਕੇ ਆਇਆ। ਔਰ ਤੁਹਾਡੀਆਂ ਤਿਆਰੀਆਂ, ਆਉਣ ਵਾਲੇ ਜਿਹੜੇ ਬੱਚੇ ਤਿਆਰੀਆਂ ਕਰ ਰਹੇ ਨੇ ਉਹਨਾਂ ਦਾ ਜਿਹੜਾ ਲੈਵਲ ਆਫ ਐਕਸਪੈਕਟੇਸ਼ਨ ਹੈ ਕਿ ਮੈਂ ਸੋਚਦਾ ਹੁੰਦਾ ਕਿ ਜੋ ਮੈਂ ਤਿਆਰੀ ਕਰ ਰਿਹਾ ਕਿ ਉਹਦੇ ਤਰੀਕੇ ਨਾਲ ਪੇਪਰ ਆਊਗਾ, ਜਾਂ ਫਿਰ ਤਾਂ ਹੀ ਗੱਲਾਂ ਕਰਦੇ ਹੁੰਦੇ, ਬੇਸ ਕਲੀਅਰ ਹੋਣਾ ਚਾਹੀਦਾ ਤੁਹਾਡਾ ਸਾਰਾ। ਅੱਗੇ ਕਿੱਦਾਂ ਗੱਲਾਂ ਨਿਕਲੀਆਂ ਉਹ ਆਪਾਂ ਦੇਖਦੇ ਹਾਂ। ਉਸਨੇ ਘਰ ਵਿੱਚ ਇੱਕ ਫਲਦਾਰ ਪੇੜ ਲਗਾਇਆ, ਫਲਾਂ ਦੀ ਆਸ ਵਿੱਚ ਪਾਲਦਾ ਰਿਹਾ ਉਸ ਨੂੰ ਬੱਚਿਆਂ ਵਾਂਗ। ਤਿਲ ਤਿਲ ਵੱਧਦਾ ਵੇਖ ਕੇ ਉਸਦੀਆਂ ਅੱਖਾਂ ਵਿੱਚ ਤਾਰੇ ਉਤਰ ਆਉਂਦੇ। ਧਿਆਨ ਨਾਲ ਗੱਲ ਕਰਿਓ, ਚੋਂ ਸਵਾਲ ਆਇਆ ਸੀਗਾ। ਦਰਖਤ ਦੇ ਬਚਪਨ ਵਿੱਚ ਗਿਣਦਾ ਰਿਹਾ ਉਸਦੇ ਪੱਤੇ, ਪਲੋਸਦਾ ਰਿਹਾ ਸ਼ਾਖਾ, ਜਿਵੇਂ ਕੋਈ ਬੱਚੇ ਨੂੰ ਦਿੰਦਾ ਹੈ ਲੋਰੀਆਂ। ਕਈ ਵਾਰ ਉਹ ਉਸਦੀ ਛਾਂ ਮਿਣਦਾ ਤੇ ਸੋਚ ਨਿਆਣੀ ਅਜੇ ਬੈਠਣ ਯੋਗ ਨਹੀਂ, ਉਹ ਉਸਦੀ ਵੱਧਦੀ ਛਾਂ ਉਡੀਕਦਾ, ਜਿਵੇਂ ਕੋਈ ਪਾਉਂਦਾ ਹੈ ਐਸੀਆਂ ਕਿਸੇ ਦੀ ਉਡੀਕ ਵਿੱਚ ਹੌਲੀ ਹੌਲੀ ਰੁੱਖ ਗੱਭਰੂ ਹੋ ਗਿਆ, ਪਰ ਉਸਨੂੰ ਕੀ ਪਤਾ ਸੀ ਕਿ ਨਾ ਉਸਨੂੰ ਛਾਂ ਨਸੀਬ ਹੋਵੇਗੀ ਨਾ ਫਲ, ਉਸਨੂੰ ਇਜ਼ਰਾਈਲੀ ਸਿਪਾਹੀ ਮਾਰ ਕੇ ਟੰਗ ਦੇਣਗੇ ਇਸ ਦੀ ਕਿਸੇ ਇੱਕ ਸ਼ਾਖ ਤੇ। ਸੋ ਆਹ ਜਿਹੜਾ ਐਂਡਲਾ ਸੀਗਾ ਜਿਹੜਾ ਸਾਡੇ ਕੋਲ ਇੱਕ ਤਰੀਕੇ ਦੇ ਨਾਲ ਬਦਲਣ ਵਾਲਾ ਹਨਾ, ਇਹ ਬਹੁਤ ਤਰੀਕਾ ਆ ਕਵਿਤਾ ਦੇ ਵਿੱਚ। ਸੋ ਇਹ ਤਰੀਕਾ ਤੁਸੀਂ ਦੇਖਣ ਨੂੰ ਮਿਲਿਆ, ਤੁਹਾਨੂੰ ਦੇਖਣ ਨੂੰ ਮਿਲਿਆ ਇਹਦੀ ਜਿਹੜੀ ਪੋਇਮ ਸੀਗੀ ਇਹਦੇ ਸੈਂਸਸ ਦੇ ਵਿੱਚ। ਸੋ ਦੋ ਕੁਐਸਚਨ ਗਲਤ ਹੋ ਗਏ, ਵੈਰੀ ਈਜ਼ੀ, CSAT ਪਾਸ ਹੋ ਗਿਆ, ਵੈਰੀ ਗੁੱਡ। ਸਾਰੇ ਬੱਚੇ ਇੱਕ ਵਾਰੀ ਜਿੰਨੇ ਵੀ ਜੁੜ ਰਹੇ ਆ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰੋ ਤੇ ਪਤਾ ਲੱਗੇ ਵੀ ਕਿਵੇਂ ਦਾ ਤੁਹਾਡਾ ਪੇਪਰ ਗਿਆ ਤੇ ਕੀ ਤੁਹਾਡੀ ਐਕਸਪੈਕਟੇਸ਼ਨ ਸੀਗੀਆਂ, ਇਹ ਸਾਰਾ ਕੁਝ ਮੇਰੇ ਨਾਲ ਸ਼ੇਅਰ ਕਰੋ ਪਲੀਜ਼, ਠੀਕ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਹੁਣ ਸਵਾਲ ਨੂੰ, ਤਾਰੇ ਉਤਰਨਾ ਜਿਹੜਾ ਕਿਸ ਦਾ ਸੰਕੇਤ ਆ। ਹੁਣ ਮੈਂ ਤੁਹਾਨੂੰ ਕਿਹਾ ਕਿ ਉਸਦੀਆਂ ਅੱਖਾਂ ਵਿੱਚ ਤਾਰੇ ਉਤਰ ਆਏ। ਹੁਣ ਤਾਰੇ ਉਤਰ ਆਏ ਤਾਂ ਜਦੋਂ ਤੁਹਾਨੂੰ ਮੀਨਿੰਗ ਨਹੀਂ ਸਮਝ ਲੱਗਣਾ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਉਹਨੂੰ ਵਾਕ ਦੇ ਵਿੱਚ ਇਸਤੇਮਾਲ ਕਰਕੇ ਦੇਖਿਓ। ਪਹਿਲੀ ਗੱਲ ਉਤਰਨਾ, ਨੰਨਾ ਲੱਗਿਆ ਹੋਇਆ ਤਾਂ ਇਹ ਸਾਡੇ ਕੋਲ ਕੀ ਹੈ, ਮੁਹਾਵਰਾ ਹੈ। ਇਹਦੀ ਮੈਂ ਲੌਜਿਕ ਤੁਹਾਡਾ ਬੇਸਿਕ ਮੈਨੂੰ ਲੱਗਦਾ ਮੈਂ ਕਲਾਸਾਂ ਦੇ ਵਿੱਚ ਬਹੁਤ ਵਾਰੀ ਕਰਾ ਚੁੱਕਿਆ ਸੀਗਾ ਤੇ ਇਹ ਆਪਸ਼ਨ ਬਹੁਤ ਸਹੀ ਹੈ, ਮਿਹਨਤ ਸਫਲ ਹੋਣ ਦੀ ਖੁਸ਼ੀ ਸੀਗਾ। ਸੋ ਇੱਕ ਨੰਬਰ ਤੁਹਾਡਾ ਬਣ ਗਿਆ ਇੱਥੋਂ। ਇਸ ਕਾਵਿ ਟੋਟੇ ਦਾ ਕੇਂਦਰੀ ਸੁਰ ਕੀ ਹੈ? ਹੁਣ ਦੇਖੋ ਪਹਿਲਾਂ ਲੈਮੀਨੇਟ ਕਰਨਾ ਸੀ, ਮੈਂ ਨਾਲ ਨਾਲ ਤੁਹਾਨੂੰ ਦੱਸਦਾ ਸੀ। ਕੁਦਰਤ ਤੇ ਵਾਤਾਵਰਨ ਨਹੀਂ ਮੇਨ ਸੀਗਾ, ਉਡੀਕ ਤੇ ਚਿੰਤਾ ਇਹ ਵੀ ਨਹੀਂ, ਜੀਵਨ ਆਸ ਤੇ ਬੌਧਿਕਤਾ, ਜੀਵਨ ਆਸ ਤੇ ਦਹਿਸ਼ਤ, ਦਹਿਸ਼ਤ ਨਹੀਂ ਹੈ, ਭਾਵੇਂ ਕਿ ਐਂਡਲੇ ਤਿੰਨ ਲਾਈਨਾਂ ਦੇ ਵਿੱਚ ਸਾਰਾ ਮੀਨਿੰਗ ਪਲਟ ਜਾਂਦਾ ਹੈ ਸਾਡੇ ਇਸ ਕਾਵਿ ਟੋਟੇ ਦਾ, ਬਟ ਬੌਧਿਕਤਾ ਮੇਨ ਹੈ। ਬੌਧਿਕਤਾ ਮੇਨ, ਇੱਕ ਮਿੰਟ, ਬੌਧਿਕਤਾ ਹੈ ਜਾਂ ਜੀਵਨ ਦੀ ਆਸ ਹੈ, ਮੈਂ ਇਹੀ ਗੱਲ ਤੁਹਾਡੇ ਤੇ ਆਉਣ ਲੱਗਾ। ਹੁਣ ਬੌਧਿਕਤਾ ਤੋਂ ਮਤਲਬ ਕੀ ਹੈ, ਧਿਆਨ ਨਾਲ ਦੇਖੋ। 74 ਹੈ ਤੇ 74 ਦੇ ਜਿਹੜੇ ਆਪਸ਼ਨਸ ਨੇ ਉਹਨਾਂ ਨੂੰ ਦੇਖਾਂਗੇ ਆਪਾਂ ਨਾਲ ਨਾਲ। ਪੈਰਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿੰਨਾ ਚਿਰ ਪੈਰਾ ਨਹੀਂ ਸਾਨੂੰ ਪਤਾ ਹੋਊਗਾ ਆਪਾਂ ਆਨਸਰ ਨਹੀਂ ਦੇਣਾ। ਹੁਣ ਬੌਧਿਕਤਾ ਦਾ ਮਤਲਬ ਕੀ ਹੁੰਦਾ? ਜੇ ਆਪਾਂ ਬੌਧਿਕਤਾ ਦੀ ਡੈਫੀਨੇਸ਼ਨ ਦੇਖੀਏ ਤਾਂ ਇਹਦਾ ਸਿੱਧਾ ਸਿੱਧਾ ਜਿਹੜਾ ਸੰਬੰਧ ਹੈ ਸਾਡੇ ਦਿਮਾਗ ਦੇ ਨਾਲ ਹੈ, ਸਾਡੇ ਫੈਕਟਸ ਦੇ ਨਾਲ ਹੈ, ਠੀਕ ਹੈ, ਇਹਦਾ ਸਿੱਧਾ ਸਿੱਧਾ ਸੰਬੰਧ ਜਿਹੜਾ ਹੋਊਗਾ ਤੱਥ ਦੇ ਨਾਲ ਹੋਊਗਾ, ਠੀਕ ਹੈ, ਇਹ ਗੱਲਾਂ। ਤਾਂ ਜਿਹੜੀ ਦਹਿਸ਼ਤ ਹੈ ਉਹ ਐਂਡਲਾ ਜਿਹੜਾ ਪੈਰਾ ਹੈ ਉਹਨੇ ਦੇਖੋ ਪੂਰਾ ਥੀਮ ਹੀ ਜਿਹੜਾ ਹੁਣ ਤੱਕ ਚੱਲਦਾ ਆ ਰਿਹਾ ਸੀ ਪੈਰਾ, 90% ਸਾਡਾ ਪੋਜ਼ਿਟਿਵ ਸੀ, ਬਟ 20 ਜਿਹੜਾ 10% ਵਾਲਾ ਐਂਡਲੀਆਂ ਲਾਈਨਾਂ ਨੇ ਉਹਨੇ ਸਾਰਾ ਬਦਲ ਦਿੱਤਾ। ਤਾਂ ਦਹਿਸ਼ਤ ਜਿਹੜੀ ਮੇਨ ਆਊਗੀ, ਸੋ ਇਹ ਆਪਸ਼ਨ ਇਹਦਾ ਵੀ ਆਊਗਾ। ਬਹੁਤੇ ਬੱਚੇ ਨੇ ਬੌਧਿਕਤਾ ਲਾਈ ਸੀ, ਦਹਿਸ਼ਤ ਦੇ ਮਤਲਬ ਨਹੀਂ ਆਪਾਂ ਇੱਥੇ ਸਮਝ ਪਾਏ ਕਿਉਂਕਿ ਐਂਡ ਤੇ ਜਿਹੜੀ ਗੱਲ ਸੀਗੀ ਇੱਕ ਤਰੀਕੇ ਨਾਲ ਦਹਿਸ਼ਤ ਵਾਲੀ ਸੀਗੀ। ਸੋ 74 ਏ ਆਪਸ਼ਨ, ਇਹ ਮੈਂ ਅਫੀਸ਼ੀਅਲ ਆਨਸਰ ਕੀ ਦੇ ਅਕੋਰਡਿੰਗ ਦੱਸਣ ਡਿਆ, ਜੇ ਕੋਈ ਕੰਟਰਾਡਿਕਟਰੀ ਤੁਹਾਨੂੰ ਲੱਗਦਾ ਆ ਆਪਾਂ ਇੱਥੇ ਡਿਸਕਸ ਕਰ ਸਕਦੇ ਹਾਂ। ਇਹ 74। ਅੱਗੇ ਹੈ 75 ਤੇ 76 ਨੰਬਰ ਸਵਾਲ, ਇਹਦੇ ਵੱਲ ਚੱਲਦੇ ਹਾਂ। 75 ਤੇ 76। ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ, ਚੱਲ ਕੇ ਦੂਰ ਬਿਹਾਰ ਤੋਂ ਗੱਡੀ ਬੈਠ ਸਿਆਲ ਦਾ ਨਾਲ ਬਥੇਰੇ ਹੋਰ, ਰਾਮਕਲੀ ਵੀ ਨਾਲ ਸੀ, ਸੁੰਗੜ ਲੁਗਾਈ ਉਸਦੀ, ਸੁਗੜ, ਸੁੰਗੜ ਨਹੀਂ ਸੌਰੀ ਸੁਗੜ, ਉੱਤੇ ਟਿੱਪੀ ਨਹੀਂ ਹੈ, ਸੁੰਗੜ ਸੁਗੜ ਲੁਗਾਈ ਉਸਦੀ, ਲੁਧਿਆਣੇ ਦੇ ਕੋਲ ਹੀ ਇੱਕ ਪਿੰਡ ਬਾੜੇਵਾਲ ਵਿੱਚ ਆੜਾੜਾ ਆ, ਜੜ ਲੱਗੀ ਤੇ ਪੁੰਗਰੀ ਰਾਮਕਲੀ ਦੀ ਕੁੱਖ ਚੋਂ ਜਨਮ ਬੇਟੀ ਉਸਦੀ। ਹੁਣ ਰਾਮਕਲੀ ਉਹਦੀ ਫੀਮੇਲ ਹੈ, ਹਨਾ। ਨਾ ਧਰਿਆ ਸੀ ਨਾ, ਜਿਹੜਾ ਨਾਮ, ਨਾ ਦਾ ਮਤਲਬ ਹੋ ਗਿਆ ਇੱਥੇ ਨਾਮ, ਨੰਨੇ ਨੂੰ ਕਰਨਾ, ਉੱਤੇ ਬਿੰਦੀ ਲੱਗੀ ਹੋਈ ਹੈ। ਨਾਮ ਧਰਿਆ ਸੀ ਮਾਧੁਰੀ, ਮਾਧੁਰੀ। ਕੱਲ ਮੈਂ ਦੇਖੀ ਮਾਧੁਰੀ, ਧੱਦਾ ਹੈ, ਮਾਧੁਰੀ ਨਹੀਂ, ਦੱਦਾ ਨਹੀਂ, ਧੱਦਾ ਹੈ, ਮਾਧੁਰੀ। ਉਸੇ ਪਿੰਡ ਸਕੂਲ ਵਿੱਚ ਗੁੱਤਾਂ ਬੰਨ੍ਹ ਕੇ ਰਿਬਨ ਵਿੱਚ ਸੋਹਣੀ ਪੱਟੀ ਪੋਚ ਕੇ ਊੜਾ ਐੜਾ ਲਿਖ ਰਹੀ, ਊੜਾ ਆੜਾ ਲਿਖ ਰਹੀ ਬੇਟੀ ਨੰਦ ਕਿਸ਼ੋਰ ਦੀ। ਕਿੰਨਾ ਗੂੜਾ ਸਾਕ ਹੈ ਅੱਖਰਾਂ ਤੇ ਰਿਜ਼ਕ ਦਾ, ਇਸੇ ਪਿੰਡ ਦੇ ਲਾਡਲੇ ਪੋਤੇ ਅੱਛਰ ਸਿੰਘ ਦੇ ਆਪਣੇ ਪਿਓ ਦੀ ਕਾਰ ਵਿੱਚ ਬਹਿ ਲੁਧਿਆਣੇ ਆਵਦੀ, ਕਨਵੈਂਟ ਵਿੱਚ ਪੜ੍ਹ ਰਹੇ ABCD ਸਿੱਖਦੇ, ABCD ਸਿੱਖਦੇ ਪੋਤੇ ਅੱਛਰ ਸਿੰਘ ਦੇ। ਕਿੰਨਾ ਗੂੜਾ ਸਾਕ ਹੈ ਅੱਖਰ ਤੇ ਆਕਾਂਖਿਆਂ, ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ। ਠੀਕ ਹੈ। ਹੁਣ ਕਵੀ ਮੁਤਾਬਿਕ ਮਨੁੱਖ ਹਿਜਰਤ ਕਿਉਂ ਕਰਦਾ ਹੈ? ਠੀਕ ਹੈ, ਹੁਣ ਹਿਜਰਤ ਦਾ ਮਤਲਬ ਕੀ ਹੁੰਦਾ ਹੈ? ਤੁਹਾਨੂੰ ਜਿਹਨਾਂ ਨੂੰ ਮਤਲਬ ਸਮਝ ਲੱਗ ਗਿਆ ਤਾਂ ਆਰਾਮ ਨਾਲ 75 ਦਾ ਬੀ ਆਪਸ਼ਨ, ਰਿਜ਼ਕ ਖਾਤਰ। ਠੀਕ ਹੈ, ਹਿਜਰਤ ਦਾ ਮਤਲਬ ਕੀ ਹੋ ਗਿਆ ਇੱਥੇ ਹੈ, ਦੱਸੋ ਜੀ। ਕੁਐਸਚਨ ਸੌਖੇ ਸੀਗੇ, ਬਸ ਸਮਝਣੇ ਸੌਖਾ ਸੀ, ਮਤਲਬ ਸਮਝਣਾ ਥੋੜਾ ਟੈਕਨੀਕਲ ਸੀਗਾ। ਹੁਣ ਪਰਿਵਾਰ ਦੀ ਭਲਾਈ ਲਈ, ਘੁੰਮਣ ਫਿਰਨ ਲਈ, ਪਿੰਡ ਵਿੱਚ ਰੋਅਬ ਜਮਾਉਣੀ। ਹੁਣ ਦੇਖੋ ਸਿੰਪਲ ਸੀਗਾ ਯਾਰ, ਤੇ ਉਹ ਪੈਰੇ ਦੇ ਅਕੋਰਡਿੰਗ ਰਿਪੀਟ ਵੀ ਹੋਇਆ, ਤਾਂ ਬੀ ਆਪਸ਼ਨ ਬਣਦਾ ਸੀ ਸਾਡੇ ਕੋਲ 75 ਦਾ। 76 ਚੱਲਦੇ ਹਾਂ।
ਇਸ ਕਵਿਤਾ ਵਿੱਚ ਪੰਜਾਬੀਆਂ ਦੀ ਮਾਨਸਿਕਤਾ ਦੇ ਕਿਹੜੇ ਲੱਛਣ ਨੂੰ ਪ੍ਰਗਟਾਇਆ ਗਿਆ ਹੈ? ਮਾਂ ਬੋਲੀ ਪ੍ਰਤੀ ਅਵੇਸਲਾਪਨ, ਪ੍ਰਵਾਸੀ ਸੱਭਿਆਚਾਰ ਨਾਲ ਮਿਲਾਪ, ਅਮੀਰੀ, ਨਾ ਲੈਮੀਨੇਟ ਕਰੋ, ਅੰਗਰੇਜ਼ੀ ਪ੍ਰਤੀ ਪਿਆਰ, ਨਾ, ਮਾਂ ਬੋਲੀ ਪ੍ਰਤੀ ਅਵੇਸਲਾਪਨ ਹੋ ਗਿਆ, ਇਹ ਹੋ ਗਿਆ। ਹੁਣ ਇਹਨੂੰ ਤਾਂ ਡੀ ਨੂੰ ਤਾਂ ਜਮ੍ਹਾਂ ਕਰ ਦਿਓ। 76 ਦਾ ਜਿਹੜਾ ਸਿੰਪਲ ਜੀ ਇਹ ਕੁਐਸਚਨ ਆਉਂਦਾ, ਮਾਂ ਬੋਲੀ ਪ੍ਰਤੀ ਅਵੇਸਲਾਪਨ ਨੂੰ ਉਧਰਲੀ ਊੜਾ ਆੜਾ ਪੜ੍ਹ ਰਿਹਾ ਤੇ ਆਪਾਂ ABC ਪੜ੍ਹ ਰਹੇ ਹਾਂ, ਹਨਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ੁੱਧ, ਸੌਰੀ ਸੁੱਧ ਨਹੀਂ ਸ਼ੁੱਧ, ਸ਼ੁੱਧ ਜਿਹੜਾ ਸ਼ਬਦ ਜੋੜਾਂ ਵਾਲਾ ਵਿਕਲਪ ਹੈ। ਬਹੁਕਰ, ਸੰਭਲਣਾ, ਸ਼ਾਬਦਿਕ, ਠੀਕ ਹੈ। 77 ਦਾ ਸੁਨਹਿਰੀ, ਭਿਖਾਰਨ, ਵਣਿਜ, ਬਹੁਕਰ, ਸੰਭਲਣਾ, ਸ਼ਾਬਦਿਕ, ਸ਼ਾਬਦਿਕ, ਠੀਕ ਹੈ। ਸੰਭਲ ਨਾ ਆਉਂਦਾ ਹੈ ਜਾਂ ਸੰਭਲ ਨਾ ਆਉਂਦਾ ਹੈ, ਇਹ ਦੱਸਿਓ ਜਰਾ, ਤੁਹਾਡੇ ਸਾਹਮਣੇ ਹੀ ਹੈ ਡਿਫਰੈਂਸ। ਸੰਯਮ ਆਉਂਦਾ ਹੈ ਕਿ ਜਾਂ ਸੰਜਮ ਆਉਂਦਾ ਹੈ? ਸੰਜਮ, ਠੀਕ ਹੈ। ਬਾਰੀਕ, ਨਜਾਇਜ਼, ਨਜਾਇਜ਼, ਬਿੰਦੀ, ਅਭਿਆਸ, ਸ੍ਰਿਸ਼ਟੀ। ਤਾਂ ਸਹੀ ਉੱਤਰ ਹੈਗਾ ਡੀ ਆਪਸ਼ਨ। ਸ਼ੁੱਧ ਸ਼ੁੱਧ ਵਾਲਾ ਥੋੜਾ ਕਨਫਿਊਜ਼ ਕਰਨ ਵਾਲਾ, ਪਤਾ ਤੁਸੀਂ ਕਿੱਥੇ ਕਨਫਿਊਜ਼ ਹੋਏ? ਤੁਸੀਂ ਬੋਕਰ ਚਲ ਠੀਕ ਸੀ, ਹੁਣ ਬੋਕਰ, ਬੋਹਕਰ, ਬੋਹਕਰ, ਬਹੁਕਰ। ਹੁਣ ਬੋਹਕਰ ਹੁੰਦਾ ਕਿ ਬੋਕਰ ਹੁੰਦਾ? ਊੜੇ ਦਾ ਔਂਕੜ ਹੁੰਦਾ ਬੋਕਰ, ਬਹੁਕਰ ਨਾ, ਬੋਕਰ, ਬੋਹਕਰ ਹੁੰਦਾ ਕਿ ਬੋਕਰ ਹੁੰਦਾ? ਤਾਂ ਮਾਝੇ ਦੀ ਲੈਂਗੁਏਜ ਦੇ ਵਿੱਚ ਆਪਾਂ ਇਹਨੂੰ ਹਾਹੇ ਨੂੰ ਊ ਦੀ ਮਾਤਰਾ ਲਾਉਣੀ, ਊੜੇ ਨੂੰ ਔਂਕੜ ਵਾਲੀ, ਠੀਕ ਹੈ। ਬਹੁਕਰ, ਬੋਕਰ ਨਹੀਂ ਹੁੰਦਾ, ਬਹੁਕਰ। ਹੁਣ ਇਹਦੇ ਦੋ ਡਾਇਲੈਕਟ ਮਿਲਦੇ ਸੀਗੇ ਮੈਨੂੰ, ਇਹ ਮੈਂ ਚੈੱਕ ਵੀ ਕੀਤਾ, ਠੀਕ ਹੈ। ਹੁਣ ਇੱਥੇ ਗੱਲ ਆ ਜਾਂਦੀ ਸੀਗੀ ਆਪਣੇ ਕੋਲ ਡਾਇਲੈਕਟ ਦੀ, ਠੀਕ ਹੈ, ਤੇ ਆਪਾਂ ਉਹ ਚ ਟਕਸਾਲੀ ਰੂਪ ਦੇਖਣਾ। ਤਾਂ ਮਾਝੀ ਦੀ ਜੇ ਗੱਲ ਕਰ ਲਈਏ, ਉਹਦੇ ਅਕੋਰਡਿੰਗ ਫਿਰ ਆਪਣੇ ਕੋਲ ਆ ਨਜ਼ਾਇਜ਼, ਇਹ ਤਾਂ ਚਲੋ ਬਾਪਾ ਬਾਹਰੋਂ ਅਰਬੀ ਫਾਰਸੀ ਚੋਂ ਆਇਆ, ਅਭਿਆਸ ਹੀ ਸੰਸਕ੍ਰਿਤ ਚੋਂ ਆਇਆ, ਸ੍ਰਿਸ਼ਟੀ ਇਹ ਵੀ ਸੰਸਕ੍ਰਿਤ ਚੋਂ ਆਇਆ। ਜੇ ਤਤਸਮ ਤੇ ਤਦਭਵ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਡੀ ਆਪਸ਼ਨ ਬਿਲਕੁਲ ਸਹੀ ਨਿਕਲ ਜਾਣਾ ਸੀ, ਠੀਕ ਹੈ ਜੀ। ਸੰਯਮ ਨਹੀਂ, ਸੰਜਮ ਆਉਣਾ ਸੀਗਾ, ਇਹ ਸਾਨੂੰ ਸਾਰਿਆਂ ਨੂੰ ਪਤਾ। 78 ਥੋੜਾ ਕਨਫਿਊਜ਼ ਕਰਨ ਵਾਲਾ ਸੀਗਾ ਕੁਐਸਚਨ। 78 ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਆਉਂਦਾ ਸੀ ਜਾਇਦਾਦ, ਆਰਥਿਕਤਾ, ਜ਼ਮੀਨ ਤੇ ਪੂੰਜੀ। ਹੁਣ ਪੂੰਜੀ ਤੋਂ ਆਰਥਿਕਤਾ, ਜਾਇਦਾਦ ਤੋਂ ਜ਼ਮੀਨ। ਪੱਟੀ ਤੋਂ ਲੀਰ, ਕਪੜਾ ਨਹੀਂ ਹੋਊਗਾ। ਕੋਟ, ਕਿਲਾ, ਸ਼ਹਿਰ, ਪਿੰਡ ਨਾ। ਡੱਕਾ, ਕੱਖ, ਰੋਕ ਤੇ ਬੰਨ। ਇਹਨੂੰ ਆਪਾਂ ਮੰਨ ਸਕਦੇ ਕਿ ਆਪਸ ਦੇ ਵਿੱਚ ਇਹਨਾਂ ਦੇ ਅਰਥ ਹੈਗੇ ਆ। ਇਹ ਆਪਸ਼ਨ ਇਹਦਾ ਬਿਲਕੁਲ ਸਹੀ ਹੈ 78 ਦਾ। ਅੱਗੇ ਚੱਲਦੇ, ਜਦੋਂ ਕੋਈ ਇਨਸਾਨ ਕੰਮ ਦਾ ਸਹੀ ਮੌਕਾ ਗੁਆ ਕੇ ਭਟਕਦਾ ਫਿਰੇ ਤਾਂ ਉਸ ਲਈ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਠੀਕ ਹੈ। ਕੋਠਾ ਪਹਿਲਾਂ ਲੈਮੀਨੇਟ ਕਰੋ ਜਿਹੜੇ ਆਪਾਂ ਨੂੰ ਆਉਂਦੇ ਆ। ਕੋਠਾ ਉਸਰਿਆ ਤਰਖਾਣ ਵਿਸਰਿਆ, ਨਾ, ਇਹ ਬਿਲਕੁਲ ਗਲਤ ਹੈ, ਵੀ ਪਰਾਂ ਕਰ ਦੋ। 79 ਹੈ। ਅੱਗੇ ਕਾਹਲੀ ਦੀ ਕਹਾਣੀ, ਅੱਧਾ ਤੇਲ ਅੱਧਾ ਪਾਣੀ, ਮਤਲਬ ਇਹ ਹੋਇਆ ਕੋਈ ਕਾਹਲੀ 'ਚ ਕੰਮ ਕੀਤਾ ਹੋਊਗਾ, ਨਾ, ਇਹ ਵੀ ਨਹੀਂ ਹੈ, ਇਹ ਵੀ ਗਿਆ। ਕੀ ਪਿੱਦੀ ਤੇ ਕੀ ਪਿੱਦੀ।